ਉਹ ਖੁਸ਼ੀਆਂ ਦੀ ਬਹਾਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ, ਉਹ ਵਡਿਆਈਆਂ ਪ੍ਰਾਪਤ ਕਰਦੇ ਨੇ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣ ਵਾਲੇ ਨੌਵੇਂ ਗੁਰੂ ਨੂੰ, ਪਾਤਸ਼ਾਹ ਨੂੰ ਲੋਕੀ ਆਣ ਕੇ ਵਧਾਈਆਂ ਹੈ ਇਉਂ ਦੇ ਰਹੇ।
ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਬੀਬੀ ਗੁਜਰੀ ਜੀ ਢੋਲੇ ਵਿੱਚ ਆਏ ਨੇ, ਗੀਤ ਖੁਸ਼ੀਆਂ ਦੇ ਬੀਬੀਆਂ ਨੇ ਗਾਏ ਨੇ। ਬੀਬੀ ਗੁਜਰੀ ਜੀ ਢੋਲੇ ਵਿੱਚ ਆਏ ਨੇ, ਗੀਤ ਖੁਸ਼ੀਆਂ ਦੇ ਬੀਬੀਆਂ ਨੇ ਗਾਏ ਨੇ।
ਸਾਰੇ ਛੱਕ ਤੇ ਨੇ ਰਲ ਮਠਿਆਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਮਾਤਾ ਨਾਨਕੀ ਨੇ ਪਾਣੀ ਉੱਤੋਂ ਵਾਰਿਆ, ਮੱਥਾ ਚੁੰਮਿਆ ਤੇ ਨੂੰਹ ਨੂੰ ਸਤਿਕਾਰਿਆ। ਮਾਤਾ ਨਾਨਕੀ ਨੇ ਪਾਣੀ ਉੱਤੋਂ ਵਾਰਿਆ, ਮੱਥਾ ਚੁੰਮਿਆ ਤੇ ਨੂੰਹ ਨੂੰ ਸਤਿਕਾਰਿਆ।
ਹੋਰੀ ਚਾ ਵਾਹਿਗੁਰੂ ਆਪਨੇ ਪੁਗਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਪਈਆਂ ਫਿੱਕੀਆਂ ਨੇ ਸਾਰੀਆਂ ਨਵਾਬੀਆਂ, ਬੀਬੀ ਵਿਰੋਧੀਆਂ ਤਿੰਨ ਹੋਈਆਂ ਭਾਬੀਆਂ। ਪਈਆਂ ਫਿੱਕੀਆਂ ਨੇ ਸਾਰੀਆਂ ਨਵਾਬੀਆਂ, ਬੀਬੀ ਵਿਰੋਧੀਆਂ ਤਿੰਨ ਹੋਈਆਂ ਭਾਬੀਆਂ।
ਹੋਈਆਂ ਖੁਸ਼ੀਆਂ ਨੇ ਦੂਣ ਸਵਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਬੀਬੀ ਗੁਜਰੀ ਨੂੰ ਡੋਲੇ ਵਿੱਚੋਂ ਤਾਰਿਆ, ਘਰ ਰੀਝਾਂ ਨਾਲ ਸੰਗਤਾਂ ਸ਼ਿੰਗਾਰਿਆ। ਹੋਣ ਸਭ ਪਾਸੇ ਉਹ ਵਡਿਆਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਸਰੂਪ ਸਿੰਘ ਕੜਿਆਂ ਸੱਚ ਲਿਖਦਾ, ਘਾਟਾ ਇਸ ਘਰ ਵਿੱਚ ਕੋਈ ਨਹੀਂ ਦਿਸਦਾ। ਸਰੂਪ ਸਿੰਘ ਕੜਿਆਂ ਸੱਚ ਲਿਖਦਾ, ਘਾਟਾ ਇਸ ਘਰ ਵਿੱਚ ਕੋਈ ਨਹੀਂ ਦਿਸਦਾ।
ਉਹ ਵਾਰ ਢਾਡੀਆਂ ਖੁਸ਼ੀ ਦੇ ਵਿੱਚ ਗਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ। ਗੁਰੂ ਸਾਹਿਬ ਜੀ ਨੂੰ ਮਿਲਣ ਵਧਾਈਆਂ, ਉਹ ਸਭ ਨੂੰ ਸੁਗਾਤਾਂ ਵੰਡਦੇ।
ਗੁਰੂ ਨਾਨਕ ਦੇ ਦਰ ਤੋਂ ਆਣ ਕੇ ਲੋਕਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਲੋਕਾਂ ਨੇ ਆਣ ਕੇ ਵਧਾਈਆਂ ਗੁਰੂ ਨਾਨਕ ਦੇ ਘਰ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਫਰਜ਼ੰਦ ਬਾਬਾ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਆਣ ਕੇ ਦਿੱਤੀਆਂ। ਉਸ ਵੇਲੇ ਦਾ ਨਕਸ਼ਾ ਦਾਸ ਤੇ ਢਾਡੀ ਜਥੇ ਨੇ ਆਪ ਸਮੂਹ ਸੰਗਤ ਦੇ ਚਰਨਾਂ ਵਿੱਚ ਪੇਸ਼ ਕੀਤਾ। ਬਹੁਤ ਸਮਾਂ ਬੈਠ ਕੇ ਤੁਸੀਂ ਸਰਵਣ ਕੀਤਾ। ਸਰਵਣ ਕਰਨਾ, ਬੈਠਣਾ ਇੱਕ ਭਗਤੀ ਹੈ। ਗੁਰੂ ਕਿਰਪਾ ਕਰੇ ਇਹ ਤਾਂ ਹੁੰਦੀ ਸੰਸਾਰ ਦੇ ਉੱਤੇ, ਜੇ ਗੁਰੂ ਨਾ ਕਿਰਪਾ ਕਰੇ ਫਿਰ ਭਗਤੀ ਨਹੀਂ ਜੀ ਹੁੰਦੀ। ਪਿਆਰ ਨਾਲ ਬੈਠ ਕੇ ਤੁਸੀਂ ਸਰਵਣ ਕੀਤਾ। ਜਿੱਥੇ ਪਿਆਰ ਨਾਲ ਬੈਠ ਕੇ ਸਰਵਣ ਕੀਤੇ, ਉੱਥੇ ਮਨਾਂ ਮੋਹੀ ਪਿਆਰ ਵੀ ਬਖਸ਼ਿਸ਼ ਕੀਤਾ। ਗੁਰੂ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਪਾਤਸ਼ਾਹ ਸੇਵਕ ਪਰਿਵਾਰ ਦੇ ਆਰੰਭੇ ਹੋਏ ਕਾਰਜ ਆਪ ਵਿੱਚ ਸਹਾਈ ਹੋ ਕੇ ਸੰਪੂਰਨਤਾ ਬਖਸ਼ਿਸ਼ ਕਰਿਓ। ਚੜ੍ਹਦੀਆਂ ਕਲਾ ਦੇ ਨਾਲ ਜਿਹੜੀਆਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ, ਇਹ ਖੁਸ਼ੀਆਂ ਦੀਆਂ ਦਾਤਾਂ ਨੂੰ ਹੋਰ ਚਾਰ ਚੰਨ ਲਾਇਓ। ਚੜ੍ਹਦੀਆਂ ਕਲਾ ਦੇ ਨਾਲ ਸਾਰੇ ਕਾਰਜ ਹੋਣ। ਬੈਂਸ ਪਰਿਵਾਰ, ਦਾਦਾ ਜੀ ਸਵਰਗਵਾਸੀ ਸਰਦਾਰ ਕਾਬਲ ਸਿੰਘ ਬੈਂਸ ਜੀ, ਦਾਦੀ ਜੀ ਸਵਰਗਵਾਸੀ ਜੋਗਿੰਦਰ ਕੌਰ, ਇਹਨਾਂ ਦੇ ਬੇਟੇ ਸਰਦਾਰ ਕੁਲਦੀਪ ਸਿੰਘ ਬੈਂਸ ਅਤੇ ਇਹਨਾਂ ਦੀ ਪਤਨੀ ਬਲਵਿੰਦਰ ਕੌਰ ਅਤੇ ਇਹਨਾਂ ਦਾ ਸਮੂਹ ਪਰਿਵਾਰ, ਵੱਡਾ ਬੇਟਾ ਸਰਦਾਰ ਦਪਿੰਦਰ ਸਿੰਘ ਬੈਂਸ, ਪਤਨੀ ਮਮਤਾ, ਬੱਚੇ ਜਪਨੂਰ ਸਿੰਘ ਬੈਂਸ, ਅਤੇ ਤੇਗਵੀਰ ਸਿੰਘ ਬੈਂਸ, ਸਮੂਹ ਪਰਿਵਾਰ ਰਲ ਮਿਲ ਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਦਿੱਤੀਆਂ ਹੋਈਆਂ ਖੁਸ਼ੀਆਂ ਦੀਆਂ ਦਾਤਾਂ ਨੂੰ ਆਨੰਦ ਮਾਣ ਰਿਹਾ। ਬਹੁਤ ਹੀ ਸਤਿਕਾਰਯੋਗ ਸਰਦਾਰ ਜਸਕਰਨ ਸਿੰਘ, ਜਿਨ੍ਹਾਂ ਦੇ ਆਨੰਦ ਵਿਆਹ ਦੀ ਖੁਸ਼ੀ ਅੰਦਰ ਇਹ ਗੁਰਮਤਿ ਸਮਾਗਮ ਰਚੇ ਗਏ, ਗੁਰੂ ਦੇ ਚਰਨ ਪਰਸੇ ਗਏ। ਜਿੱਥੇ ਗੁਰੂ ਦੇ ਚਰਨ ਪੈਂਦੇ ਨੇ, ਉੱਥੇ ਸੁੱਕੇ ਦਰਖਤ ਵੀ ਹਰੇ ਹੋ ਜਾਇਆ ਕਰਦੇ ਨੇ। ਗੁਰਬਾਣੀ ਕਹਿੰਦੀ, "ਸੂਕੇ ਹਰੇ ਕੀਏ ਖਿਨ ਮਾਹੇ।" ਜੇ ਗੁਰੂ ਦੀ ਕਿਰਪਾ ਹੋਵੇ ਤੇ ਸੁੱਕੇ ਦਰਖਤ ਵੀ ਹਰੇ ਹੋ ਜਾਇਆ ਕਰਦੇ ਨੇ। ਭੈਣ ਜੀ ਸਰਬਜੀਤ ਕੌਰ ਸਮੂਹ ਪਰਿਵਾਰ ਰਲ ਮਿਲ ਕੇ ਇਸ ਆਨੰਦ ਵਿਆਹ ਦੀ ਖੁਸ਼ੀਆਂ ਦਾ ਜਿਹੜਾ ਸਬੱਬ ਬਣਿਆ, ਉਹ ਸਬੱਬ ਨੂੰ ਮਾਣਦਿਆਂ ਹੋਇਆਂ ਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ। ਤੇ ਜਿਨ੍ਹਾਂ ਦੇ ਨਾਲ ਆਨੰਦ ਕਾਰਜ ਹੋਣਾ, ਬੀਬੀ ਸੁਖਮਨ ਕੌਰ, ਅਰਦਾਸ ਬੇਨਤੀ ਕਰਦੇ ਹਾਂ, ਪਾਤਸ਼ਾਹ ਦੋਨਾਂ ਦੇ ਪਰਿਵਾਰਾਂ ਦੀ ਆਪਸੀ ਬਣ ਆਵੇ, ਪਾਤਸ਼ਾਹ ਚੜ੍ਹਦੀ ਕਲਾ ਦੇ ਨਾਲ ਇਹ ਕਾਰਜ ਸੰਪੂਰਨ ਹੋਣ, ਪ੍ਰੇਮ ਇਤਫਾਕ ਦੀਆਂ ਗੰਢਾਂ ਹੋਰ ਮਜ਼ਬੂਤ ਹੋਣ, ਚੜ੍ਹਦੀਆਂ ਕਲਾ ਦੇ ਨਾਲ ਇਹ ਕਾਰਜ ਸਾਰੇ ਨੇਪਰੇ ਚੜ੍ਹਨ। ਅਰਦਾਸ ਬੇਨਤੀ ਹੈ ਪਾਤਸ਼ਾਹ, ਇਹ ਕਿਰਪਾ ਕਰਿਓ। ਤੇ ਜਥੇ ਵਿੱਚ ਸੇਵਾ ਨਿਭਾ ਰਹੇ ਨੇ ਸੁਖਚੈਨ ਸਿੰਘ ਰਾਜਨ, ਅੰਬਾਲਾ ਸਾਹਿਬ ਦੀ ਧਰਤੀ, ਪੰਜੋਖੜਾ ਸਾਹਿਬ ਜੀ ਦੀ ਧਰਤੀ ਤੋਂ ਚੱਲ ਕੇ ਆਉਂਦੇ ਨੇ। ਇਸ ਵਾਲੇ ਮਾਈਕ ਵਿੱਚ ਗੁਰਭਜਨ ਸਿੰਘ ਸੇਖੋਂ ਬਾੜੋਵਾਲ ਤੇ ਸਰੰਗੀ ਤੇ ਸੇਵਾ ਨਿਭਾ ਰਹੇ ਨੇ ਜਸਪ੍ਰੀਤ ਸਿੰਘ ਪ੍ਰੀਤ, ਪਿੰਡ ਤੇ ਡਾਕਖਾਨਾ ਸ਼ਤਾਬਗੜ੍ਹ, ਨੇੜੇ ਮਾਛੀਵਾੜਾ ਸਾਹਿਬ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚੋਂ ਆਉਂਦੇ ਨੇ। ਦਾਸ ਢਾਡੀ ਹਰਜਿੰਦਰ ਸਿੰਘ ਬੰਗਿਆਂ ਵਾਲੇ, ਗੋਲਡ ਮੈਡਲਿਸਟ ਢਾਡੀ ਜੱਥਾ, ਪਿੰਡ ਤੇ ਡਾਕਖਾਨਾ ਬੀਸਲਾ, ਤਹਿਸੀਲ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ ਵਾਲੇ ਆਪ ਜੀ ਦੀ ਖਿਦਮਤ ਵਿੱਚ ਹਾਜ਼ਰੀ ਭਰ ਰਹੇ ਸਾਂ। ਆਪ ਸਮੂਹ ਸੰਗਤ ਦਾ ਧੰਨਵਾਦ, ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਰੱਬ ਵਰਗੀ ਸੰਗਤ ਦੇ ਦਰਸ਼ਨ ਕਰਵਾਏ। ਲਾਈਵ ਟੈਲੀਕਾਸਟ ਹੋ ਰਿਹਾ, ਇਹਨਾਂ ਵੀਰਾਂ ਦਾ ਧੰਨਵਾਦ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਇਹ ਸੋਸ਼ਲ ਮੀਡੀਆ ਐਸਾ ਹੈ, ਇਹ ਚੰਗਾ ਵੀ ਬੜਾ ਤੇ ਮੰਦਾ ਵੀ ਬੜਾ। ਇਹਦਾ ਭਾਵੇਂ ਚੰਗੇ ਪਾਸੇ ਫਾਇਦਾ ਲੈ ਲਓ ਤੇ ਇੱਕ ਇਹਦੇ ਵਾਸਤੇ ਭਾਵੇਂ ਭੈੜੇ ਪਾਸੇ ਫਾਇਦਾ ਲੈ ਲਓ। ਜੇ ਅੱਜ ਲਾਈਵ ਟੈਲੀਕਾਸਟ ਹੋ ਰਿਹਾ, ਇਹ ਭਾਵੇਂ ਤੁਸੀਂ 10 ਸਾਲਾਂ ਬਾਅਦ ਗੂਗਲ ਤੇ ਸਰਚ ਕਰੋਗੇ ਜਾਂ ਯੂਟਿਊਬ ਤੇ ਸਰਚ ਕਰੋਗੇ, ਇਹ ਤੁਹਾਨੂੰ ਜਿਹੜਾ ਅੱਜ ਦਾ ਪ੍ਰਕਰਨ ਹੈ ਮਿਲ ਜਾਏਗਾ। ਤੇ ਜਿਹੜੀਆਂ ਅੱਜ ਕੱਲ੍ਹ ਭੈੜੀਆਂ ਚੀਜ਼ਾਂ ਨੇ, ਜਿਹੜਾ ਸੰਸਾਰ ਤੇ ਸੋਸ਼ਲ ਮੀਡੀਆ ਤੇ ਨਗੇਜਪੁਣਾ ਜਿਹਨੂੰ ਕਹਿ ਲਓ, ਨਗੇਜਪੁਣਾ ਸੰਸਾਰ ਦੇ ਉੱਤੇ ਜਿਨ੍ਹਾਂ ਨੇ ਅਪਲੋਡ ਕੀਤਾ ਹੈ, ਤੇ ਕੱਲ੍ਹ ਨੂੰ ਉਹਨਾਂ ਬਜ਼ੁਰਗ ਵੀ ਹੋਣਾ ਹੈ, ਤੇ ਬਜ਼ੁਰਗ ਫਿਰ ਕੀ ਆਪਣੇ ਬੱਚਿਆਂ ਨੂੰ ਸੇਧ ਦੇਣਗੇ ਵੀ ਅਸੀਂ ਜਵਾਨੀ ਵਿੱਚ ਆਹ ਖੇਖਣ ਕਰਦੇ ਸੀ ਤੇ ਤੁਸੀਂ ਵੀ ਆਹ ਕਰਿਆ ਜੇ। ਇਹ ਸਮਾਂ ਤੇ ਤਬਦੀਲੀ ਨਾਲ ਬਦਲਦੇ ਰਹਿਣਾ ਹੈ। ਇਹ ਅੱਜ ਨਹੀਂ ਤੇ ਕੱਲ੍ਹ ਅਸੀਂ ਵੀ ਤੇ ਬਜ਼ੁਰਗ ਹੋਣਾ ਹੀ ਹੈ, ਤੇ ਅਸੀਂ ਆਪਣੇ ਬੱਚਿਆਂ ਨੂੰ ਕੀ ਸੇਧ ਦੇਵਾਂਗੇ ਵੀ ਆ ਅਸੀਂ ਜਲੂਸ ਕੱਢਿਆ ਤੇ ਆਉਣ ਵਾਲੇ ਸਮੇਂ ਅੰਦਰ ਆ ਤੁਸੀਂ ਜਲੂਸ ਕੱਢਿਓ। ਇਹ ਜਿਹੜੇ ਬੀਜੇ ਹੋਏ ਕੰਡੇ ਨੇ ਨਾ, ਇਹ ਹੱਥਾਂ ਨਾਲ ਨਹੀਂ, ਇਹ ਬੜੇ ਔਖੇ ਚੁਗੇ ਜਾਣੇ ਨੇ।
ਇੱਕ ਪੀੜ੍ਹੀ ਨਹੀਂ, ਕਈ ਕਈ ਪੀੜ੍ਹੀਆਂ ਇਹ ਕੰਡੇ ਚੁਗਦਿਆਂ ਲੱਗ ਜਾਣਗੇ। ਅਰਦਾਸ ਕਰਿਓ, ਸਾਡਾ ਜਲੂਸ ਜਿਹੜਾ ਸੋਸ਼ਲ ਮੀਡੀਆ ਤੇ ਨਿਕਲਦਾ, ਇਹਦੇ ਤੋਂ ਬਚ ਜਾਈਏ। ਅੱਜ ਪਰਿਵਾਰਾਂ ਨੂੰ, ਆਪਣੇ ਪਰਿਵਾਰ ਨੂੰ ਸਾਂਭਣ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਸਾਂਭਣ ਦੀ ਲੋੜ ਹੈ। ਬੜਾ ਦੁਖਾਂਤ ਭਰਿਆ ਸਮਾਂ ਆਉਣ ਵਾਲਾ ਹੈ ਸਾਡੇ ਵਾਸਤੇ, ਪਰ ਜਿਹੜਾ ਗੁਰੂ ਦੇ ਲੜ ਹੈਗਾ, ਗੁਰੂ ਦੇ ਦਰਬਾਰ ਤੇ ਆਉਂਦਾ ਹੈ, ਗੁਰਬਾਣੀ ਪੜ੍ਹਦਾ ਹੈ, ਸ਼ਾਇਦ ਉਹ ਕਿਤੇ ਨਾ ਕਿਤੇ ਬਚਾਅ ਹੋ ਜਾਵੇ ਸਾਡਾ। ਇਹ ਅਰਦਾਸ ਬੇਨਤੀ ਹੈ। ਤੇ ਸਾਊਂਡ ਵਾਲੇ ਵੀਰ ਦਾ ਧੰਨਵਾਦ, ਕਿਉਂਕਿ ਬੁਲਾਰੇ ਦੀ ਜਾਨ ਹੁੰਦੀ ਹੈ ਸਾਊਂਡ। ਜੇ ਸਾਊਂਡ ਚੰਗਾ ਹੋਵੇ ਤੇ ਆਨੰਦ ਆਉਂਦਾ, ਨਹੀਂ ਤੇ ਫਿਰ ਡੇਢ ਕੁ ਘੰਟਾ ਜਦੋਂ ਪ੍ਰਬੰਧਕਾਂ ਨੇ ਦਿੱਤਾ ਹੋਵੇ ਤੇ ਸਵਾ ਕੁ ਘੰਟਾ ਲਾ ਕੇ ਫਤਿਹ ਬੁਲਾ ਦਈਦੀ ਹੈ ਵੀ ਹੁਣ ਸਾਡੀ ਬੱਸ ਹੈ। ਕਿਉਂਕਿ ਕਾਰਨ ਕੀ ਹੈ, ਜੇ ਲੋਕਾਂ ਤੱਕ ਸਾਡੀ ਗੱਲ ਹੀ ਨਾ ਪਹੁੰਚੀ ਤੇ ਫਿਰ ਆਨੰਦ ਨਹੀਂ ਜੇ ਆਉਂਦਾ। ਬੜੇ ਪਿਆਰ ਦੇ ਨਾਲ ਬੈਠ ਕੇ ਤੁਸੀਂ ਸ਼ਰਵਣ ਕੀਤਾ, ਸਾਨੂੰ ਸੁਣਾਉਣ ਵਿੱਚ ਆਨੰਦ ਆਇਆ ਤੇ ਗੁਰੂ ਦਾ ਸ਼ੁਕਰਾਨਾ ਹੈ, ਜਿਹਨੇ ਕਿਰਪਾ ਕਰਕੇ ਤੁਹਾਨੂੰ ਸੁਣਨ ਦਾ ਤੇ ਸਾਨੂੰ ਸੁਣਾਉਣ ਦਾ ਬਲ ਬਖਸ਼ਿਸ਼ ਕੀਤਾ। ਕੋਟਾਨ ਕੋਟਾਨ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਮਨੁੱਖਾ ਦੇਹੀ ਬਖਸ਼ਿਸ਼ ਕਰਕੇ ਗੁਰੂ ਘਰ ਦੇ ਢਾਡੀ ਹੋਣ ਦਾ ਮਾਣ ਬਖਸ਼ਿਸ਼ ਕੀਤਾ। ਗੁਰੂ ਕੇ ਵਜ਼ੀਰਾਂ ਦਾ ਧੰਨਵਾਦ। ਅੱਜ ਇਹ ਵੀ ਬੜਾ ਔਖਾ ਸਮਾਂ ਹੈ, ਵਜ਼ੀਰ ਲੱਭਦੇ ਨਹੀਂ ਗੁਰੂ ਕੇ। ਜੇ ਚੰਗੇ ਵਜ਼ੀਰ ਲੱਭਣੇ ਹੋਣ ਤੇ ਸਹੀ ਗੱਲ ਹੈ, ਅੱਜ ਸਮਾਂ ਬਹੁਤ ਤੇਜ਼ੀ ਨਾਲ ਚੱਲ ਰਿਹਾ ਜੇ। ਚੰਗੇ ਵਜ਼ੀਰ ਘਰ ਵਿੱਚ ਬਿਠਾਉਣ ਵਾਸਤੇ ਸਾਡੀ ਰੂਹ ਕਰਦੀ ਹੈ। ਤੇ ਮਾਫ ਕਰਿਓ, ਇਹ ਗੁਰੂ ਕਾ ਢਾਡੀ ਹੋਣ ਨਾਤੇ ਗੱਲ ਕਰਨ ਲੱਗਾ। ਅੱਜ ਸੰਸਾਰ ਤੇ ਐਸੇ ਵੀ ਇਨਸਾਨ ਨੇ, ਉਹ ਪਰਿਵਾਰ ਵਿੱਚ ਬੈਠੇ ਹੋਣ ਤੇ ਸਾਨੂੰ ਚਿੰਤਾ ਹੁੰਦੀ ਹੈ ਵੀ ਫਲਾਣਾ ਬੰਦਾ ਮੇਰੇ ਪਰਿਵਾਰ ਵਿੱਚ ਬੈਠਾ ਹੋਇਆ ਯਾਰ। ਐਸੇ ਵਜ਼ੀਰ ਹੋਣੇ ਚਾਹੀਦੇ ਸਨ ਵੀ ਜਦੋਂ ਪਰਿਵਾਰ ਵਿੱਚ ਬੈਠਾ ਹੋਵੇ ਤੇ ਸਾਨੂੰ ਚਿੰਤਾ ਨਹੀਂ ਸੀ ਹੋਣੀ ਚਾਹੀਦੀ। ਐਸੇ ਚੰਗੇ ਵਜ਼ੀਰ ਅੱਜ ਦੇ ਸਮੇਂ ਅੰਦਰ ਲੱਭਣੇ ਬੜੇ ਔਖੇ ਜੇ। ਬੜੇ ਚੰਗੇ ਵਜ਼ੀਰਾਂ ਨੂੰ ਸਾਂਭਣ ਦਾ ਅੱਜ ਯਤਨ ਕਰੀਏ। ਇਹ ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਇਹਨਾਂ ਵੀ ਸਰਵਣ ਕੀਤਾ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ, ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਭੁੱਲ ਚੁੱਕ ਦੀ ਮਾਫੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਬੰਗਿਆਂ ਵਾਲੇ। ਸੋ ਜਿਨ੍ਹਾਂ ਦੇ ਢਾਡੀ ਜਥੇ ਪਾਸੋਂ ਆਪ ਸਾਰੀਆਂ ਸੰਗਤਾਂ ਨੇ ਗੁਰੂ ਦਾ ਇਤਿਹਾਸ ਤੇ ਢਾਡੀ ਵਾਰਾਂ ਸਰਵਣ ਕੀਤੀਆਂ। ਆਓ ਹੁਣ ਬੜੇ ਪ੍ਰੇਮ ਤੇ ਸਤਿਕਾਰ।